ਤੁਸੀਂ ਤੁਸੀਂ ਸਮਝਾਉਣਾ ਆਪਦੇ ਮਾਂ ਪਿਓ ਨੂੰ ਖੁਦ ਨੇ, ਠੀਕ ਹੈ, ਵੀ ਸਾਡੇ ਵਾਸਤੇ ਵੀ ਬੰਦੇ ਕੀ।
ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ਅਣਖ ਦੇ ਨਾਲ। ਤੇ ਅੱਜ ਦੀ ਜਿਹੜੀ ਵੀਡੀਓ ਹੈ, ਇਹ ਇੱਕ ਵੱਖਰੀ ਪਹਿਲ ਕਦਮੀ ਦੀ ਵੀਡੀਓ ਹੈ। ਫੌਜੀ ਫਿਜੀਕਲ ਫਿਟ ਅਕੈਡਮੀ, ਪਿੰਡ ਬੰਗੀ ਦੀਪਾ। ਇਹ ਅਕੈਡਮੀ ਤਿੰਨ ਨੌਜਵਾਨਾਂ ਨੇ ਸਟਾਰਟ ਕੀਤੀ ਹੈ, ਜਸਪਾਲ ਬਾਬਾ, ਨਿੰਮਾ ਫੌਜੀ ਤੇ ਗਗਨ ਕੋਚ। ਇਹਨਾਂ ਦਾ ਸੁਪਨਾ ਸੀ ਵੀ ਇਹਨਾਂ ਦੇ ਪਿੰਡ ਦਾ ਬੱਚਾ ਕੋਈ ਵੀ ਨਸ਼ਿਆਂ ਤੇ ਨਾ ਲੱਗੇ ਤੇ ਆਉਣ ਵਾਲੀ ਪੀੜ੍ਹੀ ਹੈ ਜਿਹੜੀ, ਉਹ ਇੱਕ ਚੰਗਾ ਖਿਡਾਰੀ ਤੇ ਚੰਗੀ ਸੋਚ ਲੈ ਕੇ ਅੱਗੇ ਵਧੇ। ਇਹਨਾਂ ਦਾ ਕੋਈ ਲਾਲਚ ਨਹੀਂ, ਇਹ ਬੱਚਿਆਂ ਨੂੰ ਫ੍ਰੀ ਦੇ ਵਿੱਚ ਟ੍ਰੇਨਿੰਗ ਦਿੰਦੇ ਆ। ਇਹ ਅਕੈਡਮੀ ਇਹਨਾਂ ਤਿੰਨ ਨੌਜਵਾਨਾਂ ਨੇ ਸ਼ੁਰੂ ਕੀਤੀ ਸੀ ਤੇ ਅੱਜ ਇਹਨਾਂ ਨਾਲ ਐਨ ਆਰ ਆਈ ਭਰਾ ਤੇ ਨਗਰ ਇਹਨਾਂ ਦਾ ਪੂਰਾ ਸਾਥ ਦੇ ਰਿਹਾ। ਨਗਰ ਵਾਸੀ ਇਹਨਾਂ ਬੱਚਿਆਂ ਦੇ ਨਾਲ ਆਪਣੀਆਂ ਖੁਸ਼ੀਆਂ ਸਾਂਝੀਆਂ ਕਰਦੇ ਆ, ਇਹਨਾਂ ਨੂੰ ਖੁਰਾਕ ਦਿੰਦੇ ਆ ਤੇ ਹੋਰ ਖੇਡਾਂ ਦਾ ਸਮਾਨ ਵੀ ਇਹਨਾਂ ਨੂੰ ਵੰਡਿਆ ਜਾਂਦਾ। ਤੇ ਅੱਜ ਅਮਨਾ ਸਾਈਪ੍ਰੈਸ, ਉਹਨਾਂ ਦੀ ਮਾਤਾ ਜੀ ਦਾ ਜਨਮ ਦਿਨ ਹੈ ਤੇ ਉਹ ਇਹਨਾਂ ਬੱਚਿਆਂ ਲਈ ਸ਼ਰਧਾਈ ਬਣਾ ਕੇ ਲਿਆਏ।
ਹੋਰ ਠੀਕ ਠਾਕ ਆ ਸਾਰੇ? ਵੀ ਅੱਜ ਡਾਈਟ ਮਿਲ ਰਹੀ ਹੈ ਜੀ, ਡਾਈਟ ਮਿਲੀ ਨਹੀਂ ਤੁਹਾਨੂੰ ਕਿਤੇ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫੌਜੀ ਫਿਜੀਕਲ ਫਿਟ ਅਕੈਡਮੀ ਤੇ ਜਿੰਨੇ ਵੀ ਸਟੂਡੈਂਟ ਆ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਨਮ ਦਿਨਾਂ ਦੀ ਲੜੀ ਦੇ ਅਨੁਸਾਰ ਅਨੁਸਾਰ ਸਾਡੀ ਇੱਕ ਮਹਾਨ ਸ਼ਖਸੀਅਤ ਆਂਟੀ ਮਾਤਾ ਬਲਜੀਤ ਕੌਰ, ਇਹਨਾਂ ਦਾ ਜਨਮ ਦਿਨ ਹੈ। ਤੇ ਸਾਡਾ ਭਰਾ ਅਮਨਾ ਸਾਈਪ੍ਰਸ, ਜੋ ਪਿਛਲੇ ਦਹਾਕੇ ਟੂਰਨਾਮੈਂਟ ਹੋਇਆ, ਐਥਲੈਟ ਮੀਟ ਹੋਈ, ਬੱਚਿਆਂ ਦਾ ਵੱਧ ਤੋਂ ਵੱਧ ਸਹਿਯੋਗ ਕਰਦੇ ਨੇ। ਉਹਨਾਂ ਦੇ ਮਾਤਾ ਜੀ ਹੈ, ਮਾਤਾ ਜੀ ਇੱਕ ਵਧੀਆ ਸੋਚ ਨੂੰ ਲੈ ਕੇ ਚੱਲਦੇ ਨੇ, ਇਹਨਾਂ ਬੱਚਿਆਂ ਦਾ ਜਿਹੜਾ ਉਹ ਸਾਥ ਦਿੰਦੇ ਆ ਤੇ ਦਿੰਦੇ ਰਹਿਣਗੇ। ਅਸੀਂ ਧੰਨਵਾਦ ਕਰਦੇ ਹਾਂ ਮਾਤਾ ਬਲਜੀਤ ਕੌਰ ਦਾ, ਬਾਈ ਰੇਸ਼ਮ ਦਾ, ਨਵੀ ਦਾ, ਆਂਟੀ ਸੁਖਪ੍ਰੀਤ ਦਾ ਤੇ ਬਾਈ ਅਮਨੇ ਸਾਈਪ੍ਰਸ ਦਾ, ਜੋ ਕਿ ਆਪਣੀ ਉੱਚੀ ਸੋਚ ਨਾਲ ਇਹਨਾਂ ਬੱਚਿਆਂ ਦਾ ਭਲਾ ਕਰਨ ਲਈ ਜਿਹੜੀ ਨਿਵੇਕਲੀ ਪਹਿਲ ਆ, ਸਭ ਤੋਂ ਪਹਿਲਾਂ ਮਾਤਾ ਬਲਜੀਤ ਕੌਰ ਨੇ ਬਾਈ ਅਮਨੇ ਸਾਈਪ੍ਰਸ ਦਾ ਜਨਮ ਦਿਨ ਮਨਾ ਕੇ ਕੀਤੀ ਸੀਗੀ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਹਨਾਂ ਦੀ ਸੋਚ ਨੂੰ ਤੇ ਇਹਨਾਂ ਦੇ ਜਜ਼ਬੇ ਨੂੰ ਸਲਾਮ ਹੈ ਕਿ ਇਹਨਾਂ ਬੱਚਿਆਂ ਦੀ ਇਹਨਾਂ ਨੇ ਇਸ ਬੱਚੇ ਇਹਨਾਂ ਦਾ ਕੋਈ ਵੀ ਬੱਚਾ ਜਿਹੜਾ ਰਿਲੇਟਿਵ ਨਹੀਂ ਇੱਥੇ, ਸਿਰਫ ਸੇਵਾ ਲਈ ਆਉਂਦੇ ਆ ਤੇ ਸੇਵਾ ਕਰਕੇ ਇੱਥੋਂ ਚਲੇ ਜਾਂਦੇ ਨੇ। ਸਿਰਫ ਇਹਨਾਂ ਦਾ ਮਕਸਦ ਕੀ ਹੈ ਕਿ ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਹੈ, ਜਿਹੜੇ ਆਉਣ ਵਾਲਾ ਯੂਥ ਹੈ, ਉਹ ਇੱਕ ਯੰਗ ਯੂਥ ਬਣੇ, ਸਾਡਾ ਪਿੰਡ ਆ ਜਿਹੜਾ ਨਸ਼ਾ ਮੁਕਤ ਹੋ ਜੇ। ਬਸ ਇਹਨਾਂ ਦੀ ਇਹੀ ਸੋਚ ਹੈ। ਅਸੀਂ ਧੰਨਵਾਦ ਕਰਦੇ ਹਾਂ ਮਾਤਾ ਬਲਜੀਤ ਕੌਰ ਦਾ, ਜਿਨ੍ਹਾਂ ਨੇ ਆਪਣੇ ਜਨਮ ਦਿਨ ਤੇ ਇਹਨਾਂ ਬੱਚਿਆਂ ਨੂੰ ਡਾਈਟ ਤੌਰ ਤੇ, ਜਿਹੜਾ ਕਿ ਡਰਾਈ ਫਰੂਟ ਵਾਲੀ ਸ਼ਰਧਾਈ ਕਹਿੰਦੇ ਆ, ਪਲੇਅਰਾਂ ਨੂੰ ਬਹੁਤ ਹੀ ਲਾਹੇਵੰਦ ਮਤਲਬ ਕਿ ਜਿਹੜੀ ਡਾਈਟ ਹੈ ਉਹ ਦਿੱਤੀ ਹੋਈ ਹੈ। ਅਸੀਂ ਧੰਨਵਾਦ ਕਰਦੇ ਹਾਂ ਮਾਤਾ ਬਲਜੀਤ ਕੌਰ ਦਾ, ਜਿਨ੍ਹਾਂ ਨੇ ਇਹਨਾਂ ਬੱਚਿਆਂ ਨੂੰ ਕ੍ਰਾਸ ਕੰਟਰੀ ਵੀ ਅੱਜ ਤੇ ਮਾਤਾ ਜੀ ਦਾ ਜਨਮ ਦਿਨ ਵੀ ਹੈ। ਇੱਕ ਵਾਰੀ ਫਿਰ ਅਸੀਂ ਧੰਨਵਾਦ ਕਰਦੇ ਹਾਂ ਬਾਈ ਅਮਨੇ ਸਾਈਪ੍ਰਸ ਦਾ ਤੇ ਮਾਤਾ ਸੁਖਪ੍ਰੀਤ ਕੌਰ ਤੇ ਮਾਤਾ ਬਲਜੀਤ ਕੌਰ, ਬਾਈ ਰੇਸ਼ਮ ਦਾ ਤੇ ਨਵੀ ਦਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਜਿਵੇਂ ਤੁਹਾਨੂੰ ਦੱਸਿਆ ਗਗਨ ਨੇ ਵੀ ਆਪਾਂ ਜਿਹੜਾ ਜਨਮ ਦਿਨ ਮਨਾ ਰਹੇ ਹਾਂ, ਸਭ ਤੋਂ ਪਹਿਲਾਂ ਤਾਂ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਮਾਸੀ ਬਲਜੀਤ ਕੌਰ ਜੀ ਨੂੰ। ਤੇ ਬਾਕੀ ਜਿਵੇਂ ਆਪਣੀ ਐਥਲੈਟਿਕ ਮੀਟ ਹੋਈ ਆ, ਬਹੁਤ ਸਫਲ ਹੋਈ ਆ, ਠੀਕ ਹੈ। ਸਾਰੇ ਨਗਰ ਨੇ ਤੇ ਬੱਚਿਆਂ ਨੇ, ਸਭ ਨੇ ਬਹੁਤ ਜਿਹੜਾ ਆਪਦਾ ਸਾਥ ਦਿੱਤਾ ਸੀ, ਉਹ ਮਤਲਬ ਵਧੀਆ ਦਿੱਤਾ ਕੁੱਲ ਮਿਲਾ ਕੇ। ਤੇ ਵਾਹਿਗੁਰੂ ਕਰੇ ਵੀ ਅੱਗੇ ਆਪਾਂ ਇਸ ਤੋਂ ਹੋਰ ਵਧੀਆ ਕਰਵਾਈਏ ਸਾਰਿਆਂ ਦੇ ਸਹਿਯੋਗ ਦੇ ਨਾਲ। ਤੇ ਬਾਕੀ ਸਾਰੇ ਬੱਚੇ ਵਧਾਈ ਦੇ ਪਾਤਰ ਨੇ ਕਿ ਉਹਨਾਂ ਨੂੰ ਜਿਹੜਾ ਇੱਥੇ ਪਲੇਟਫਾਰਮ ਮਿਲਿਆ ਹੋਇਆ, ਫ੍ਰੀ ਦੇ ਵਿੱਚ ਮਿਲਿਆ ਹੋਇਆ, ਠੀਕ ਹੈ। ਸਾਰੇ ਬੱਚੇ ਆਪਣੀ ਵਧੀਆ ਤਿਆਰੀ ਕਰੋ ਤੇ ਵਾਹਿਗੁਰੂ ਕਰੇ ਸਾਰੇ ਤਰੱਕੀਆਂ ਕਰਨ।
ਉੱਚੀ ਬੋਲੋ, ਠੀਕ ਹੈ। ਹੇ ਪ੍ਰਮਾਤਮਾ, ਸਾਡੀ ਮਾਤਾ ਨੂੰ ਤੰਦਰੁਸਤੀ ਬਖਸ਼ੀ, ਇਹਦੇ ਪਰਿਵਾਰ ਨੂੰ ਸੁੱਖ ਸ਼ਾਂਤੀ ਬਖਸ਼ੀ। ਹੈਪੀ ਬਰਥਡੇ ਕਹਿੰਦੇ ਸਾਰੇ।
ਹਾਂਜੀ ਦੋਸਤੋ, ਵੀਡੀਓ ਚੰਗੀ ਲੱਗੀ ਹੋਵੇ ਤਾਂ ਸ਼ੇਅਰ ਜ਼ਰੂਰ ਕਰਨਾ ਤੇ ਮਾਤਾ ਜੀ ਨੂੰ ਲੰਮੀ ਉਮਰ ਦੀ ਅਰਦਾਸ ਕਰਨਾ ਤੇ ਇਹਨਾਂ ਭਰਾਵਾਂ ਦਾ ਇੱਦਾਂ ਹੀ ਇਤਫਾਕ ਬਣਿਆ ਰਹੇ ਤੇ ਬੱਚਿਆਂ ਨੂੰ ਮਿਹਨਤ ਕਰਾਉਂਦੇ ਰਹਿਣ। ਤੇ ਇੱਕ ਮੈਂ ਛੋਟੀ ਜਿਹੀ ਬੇਨਤੀ ਹੋਰ ਕਰਦਾ, ਆਸੇ-ਪਾਸੇ ਕਿਤੇ ਵੀ ਕੋਈ ਪ੍ਰੋਗਰਾਮ ਹੁੰਦਾ ਹੈ, ਜਿਵੇਂ ਯੂਨੀਵਰਸਿਟੀਆਂ 'ਚ ਵੱਡੇ ਵੱਡੇ ਪ੍ਰੋਗਰਾਮ ਹੁੰਦੇ ਹੈ, ਤੇ ਉੱਥੇ ਬਿਲਕੁਲ ਨਿਕੰਮੇ ਬੰਦਿਆਂ ਨੂੰ ਬੁਲਾ ਕੇ ਸਨਮਾਨਿਤ ਕੀਤਾ ਜਾਂਦਾ ਹੈ, ਜਿਨ੍ਹਾਂ ਦੀ ਸਮਾਜ ਨੂੰ ਕੋਈ ਦੇਣ ਨਹੀਂ। ਉਹਨਾਂ ਥਾਵਾਂ 'ਤੇ ਇੱਦਾਂ ਦੇ ਨੌਜਵਾਨਾਂ ਨੂੰ ਬੁਲਾ ਕੇ ਸਨਮਾਨਿਤ ਕਰਨਾ ਚਾਹੀਦਾ ਤਾਂ ਜੋ ਸਮਾਜ ਨੂੰ ਚੰਗੀ ਸੇਧ ਮਿਲ ਸਕੇ। ਵੀਡੀਓ ਚੰਗੀ ਲੱਗੀ ਹੋਵੇ ਸ਼ੇਅਰ ਜ਼ਰੂਰ ਕਰਿਓ ਤੇ ਆਪਣਾ ਪਿਆਰਾ ਜਿਹਾ ਕਮੈਂਟ ਕਮੈਂਟ ਬਾਕਸ ਵਿੱਚ ਜ਼ਰੂਰ ਛੱਡਣਾ ਜੀ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ ਜੀ।
ਓਏ, ਆਪਣੇ ਵਾਸਤੇ ਇੰਨਾ ਕਰਦੇ ਨੇ, ਦੇਖ ਲਓ, ਮੁੱਲ ਪਾਉਣਾ ਇਹਦਾ, ਠੀਕ ਹੈ? ਕਦੇ ਲਾਂਭਾ ਨਾ ਆਵੇ ਤੁਹਾਡਾ ਵੀ ਆ ਪਲੇਅਰ ਆ ਯਾਰ, ਕਿਤੇ ਆਂਟੀ ਸਾਨੂੰ ਫੋਨ ਲਾ ਲਾ।